ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਨੂਣ ਵਾਲੇ ਮਟਰ ਪਾ ਕੇ ਚਾਵਲ, ਜਿਹੜੇ ਕਿ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਸਵਾਦ ਚਾਵਲ ਬਣਾ ਕੇ ਘਰ ਦੇ ਵਿੱਚ ਤਿਆਰ ਕਰਾਂਗੇ। ਆਪਾਂ ਇਹਦੇ ਵਿੱਚ ਕੋਈ ਅਦਰਕ, ਲਸਣ, ਪਿਆਜ਼ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਪਾਣੀ। ਆਪਾਂ ਨਮਕ ਤੇ ਹਲਦੀ ਪਾ ਕੇ, ਮਟਰ ਪਾ ਕੇ ਇਹ ਚਾਵਲ ਜਿਹੜੇ ਜਿਸ ਤਰ੍ਹਾਂ ਆਪਾਂ ਵਿਆਹਾਂ ਦੇ ਵਿੱਚ ਜਾਂਦੇ ਹਾਂ, ਉਹ ਖਾਂਦੇ ਹਾਂ, ਉਸੇ ਤਰ੍ਹਾਂ ਦੇ ਚਾਵਲ ਬਣਾ ਕੇ ਆਪਾਂ ਤਿਆਰ ਕਰਾਂਗੇ। ਹਲਦੀ ਪਾਉਣੀ ਨਹੀਂ ਪਾਉਣੀ ਉਹ ਆਪਣੀ ਮਰਜ਼ੀ ਹੈ। ਅਸੀਂ 2 ਚੁਟਕੀ ਜਿਹੜੀ ਹਲਦੀ ਜ਼ਰੂਰ ਪਾਵਾਂਗੇ। ਤੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਆਪਾਂ ਨੇ ਪੂਰੀ ਤਰ੍ਹਾਂ ਪਹਿਲਾਂ ਗਰਮ ਕਰ ਲੈਣੀ ਹੈ ਤੇ ਗੈਸ ਨੂੰ ਆਪਾਂ ਫਿਰ ਸਿਮ 'ਤੇ ਕਰ ਦੇਵਾਂਗੇ, ਕਿਉਂਕਿ ਤੇਜ਼ ਗਰਮ ਤੇਲ ਦੇ ਵਿੱਚ ਜਦੋਂ ਆਪਾਂ ਸੁੱਕੇ ਮਸਾਲੇ ਪਾਉਂਦੇ ਹਾਂ, ਬਹੁਤ ਛੇਤੀ ਸੜ ਜਾਂਦੇ ਆ। ਇਸ ਕਰਕੇ ਗੈਸ ਆ ਜਿਹੜਾ ਅਸੀਂ ਸਿਮ 'ਤੇ ਕਰਤਾ। ਤੇ ਲੋੜ ਦੇ ਅਨੁਸਾਰ ਅਸੀਂ ਲਈ 4-5 ਹਰੀ ਮਿਰਚ, ਉਹਨੂੰ ਆਪਾਂ ਛੋਟੇ ਛੋਟੇ ਜਿਹੜੇ ਚੀਰ ਲਾ ਲਵਾਂਗੇ। ਦੇਖੋ, ਇਹ ਚਾਵਲ ਜਿਹੜੇ ਸਾਡੇ ਬਣ ਕੇ ਬਹੁਤ ਸਵਾਦ ਤਿਆਰ ਹੁੰਦੇ ਤੇ 3 ਸੀਟੀਆਂ ਦੇ ਵਿੱਚ ਆਪਾਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ, ਗੈਸ ਆਪਾਂ ਸਿਮ 'ਤੇ ਕਰਤਾ। 1 ਚਮਚ ਪਾਇਆ ਅਸੀਂ ਜੀਰੇ ਦਾ। ਜੀਰੇ ਨੂੰ ਆਪਾਂ ਨੇ ਪੂਰੀ ਤਰ੍ਹਾਂ ਭੁੰਨ ਲੈਣਾ। ਨਾਲ ਪਾਇਆ ਆਪਾਂ ਨੇ ਨਮਕ, ਚਮਚ ਦਾ ਚੌਥਾ ਹਿੱਸਾ ਪਾਇਆ ਹਲਦੀ ਪਾਊਡਰ, 1 ਚਮਚ ਪਾਇਆ ਕਸੂਰੀ ਮੇਥੀ ਤੇ 4-5 ਪਾਈ ਆਪਾਂ ਨੇ ਹਰੀ ਮਿਰਚ। ਇਹੀ ਆਪਾਂ ਨੇ ਮਸਾਲੇ ਪਾਉਣੇ ਆ, ਹੋਰ ਆਪਾਂ ਨੇ ਕੋਈ ਵੀ ਟਮਾਟਰ, ਪਿਆਜ਼ ਜਾਂ ਹੋਰ ਕੋਈ ਚੀਜ਼ ਨਹੀਂ ਪਾਉਣੀ। ਇਸੇ ਤਰ੍ਹਾਂ ਹੀ ਦੇ ਜਿਹੜੇ ਚਾਵਲ ਆ ਇਹ ਬਣ ਕੇ ਬਹੁਤ ਸਵਾਦ ਤਿਆਰ ਹੁੰਦੇ ਆ। ਹਾਂਜੀ, ਆਪਾਂ ਇਹਨਾਂ ਮਸਾਲਿਆਂ ਨੂੰ ਹਲਕਾ ਹਲਕਾ ਹਿਲਾ ਦੇਵਾਂਗੇ ਤੇ ਨਾਲ ਫਿਰ ਹੁਣ ਪਾਵਾਂਗੇ ਆਪਾਂ ਮਟਰ। ਮਟਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ, ਤਾਜ਼ੇ ਹਰੇ ਮਟਰ ਆਪਣੇ। ਇਹਨਾਂ ਨੂੰ ਧੋ ਕੇ ਆਪਾਂ ਮਸਾਲੇ ਦੇ ਵਿੱਚ 2 ਕੁ ਮਿੰਟ ਮਿਕਸ ਕਰਾਂਗੇ, ਕਿਉਂਕਿ ਮਟਰ ਜਿਹੜੇ ਉਹ ਨਰਮ ਹੈ, ਉਹਨਾਂ ਨੇ ਬਹੁਤ ਛੇਤੀ 3 ਸੀਟੀਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ। ਹਾਂਜੀ, ਹੁਣ ਅਸੀਂ ਪੂਰੀ ਤਰ੍ਹਾਂ ਮਟਰਾਂ ਨੂੰ ਮਿਕਸ ਕਰਤਾ। ਹੁਣ ਪਾਵਾਂਗੇ ਚਾਵਲ। ਚਾਵਲ ਹੈ ਜਿਹੜੇ ਆਪਾਂ ਨੇ ਕਦੇ ਵੀ ਬਣਾਉਣੇ ਹੋਣ, ਆਪਾਂ ਚਾਵਲਾਂ ਨੂੰ ਪਹਿਲਾਂ ਕਦੀ ਨਹੀਂ ਧੋ ਕੇ ਰੱਖਣਾ। ਜਦ ਵੀ ਆਪਾਂ ਨੇ ਚਾਵਲ ਬਣਾਉਣੇ ਆ, ਲਾਸਟ ਦੇ ਵਿੱਚ ਹੀ, ਅਖੀਰ ਦੇ ਵਿੱਚ ਹੀ ਆਪਾਂ ਨੇ ਚਾਵਲਾਂ ਨੂੰ ਧੋ ਕੇ ਪਾਉਣਾ ਹੈ। ਨਹੀਂ ਤਾਂ ਚਾਹੋ ਆਪਾਂ 2 ਸੀਟੀਆਂ ਮਰਾਈਏ, 3 ਮਰਾਈਏ, ਜਦੋਂ ਚਾਵਲ ਬਣ ਕੇ ਤਿਆਰ ਹੁੰਦੇ ਉਹ ਚਿਪਕ ਜਾਂਦੇ ਆ। ਇਸ ਕਰਕੇ ਆਪਾਂ ਨੇ ਜਦੋਂ ਵੀ ਚਾਵਲਾਂ ਨੂੰ ਪਾਉਣਾ, ਉਸੇ ਟਾਈਮ ਹੀ ਆਪਾਂ ਨੇ ਉਹਨੂੰ 2-3 ਪਾਣੀਆਂ 'ਚ ਧੋ ਲੈਣਾ।
ਹੁਣ ਪਾਵਾਂਗੇ ਆਪਾਂ ਪਾਣੀ। ਪਾਣੀ ਆਪਾਂ ਨੇ ਇਹਦੇ ਹਿਸਾਬ ਦੇ ਨਾਲ ਪਾਉਣਾ ਕਿ ਚੌਲ ਆ ਜਿਹੜੇ ਸਾਡੇ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡਿੱਪ ਹੋ ਜਾਣ। ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਉਹਦੇ ਨਾਲ ਫਿਰ ਆਪਾਂ ਨੂੰ ਸੀਟੀ ਵੀ ਇੱਕ ਜ਼ਿਆਦਾ ਮਰਾਉਣੀ ਪੈਂਦੀ ਹੈ ਅਤੇ ਜਿਹੜੇ ਚਾਵਲ ਆ ਉਹ ਵੀ ਚਿਪਕੇ ਚਿਪਕੇ ਜੇ ਤਿਆਰ ਹੁੰਦੇ ਆ। ਇਸ ਕਰਕੇ ਅਸੀਂ ਪਾਣੀ ਹੈ ਜਿਹੜਾ ਚਾਵਲਾਂ ਨੂੰ ਡੁੱਬਦੇ ਹੀ ਕਰਨਾ। ਅਤੇ ਕੁੱਕਰ ਨੂੰ ਆਪਾਂ ਕਰਦੇ ਹਾਂ ਬੰਦ ਅਤੇ ਆਪਾਂ ਹੁਣ ਮਰਵਾਉਂਦੇ ਹਾਂ ਤਿੰਨ ਸੀਟੀਆਂ। ਤਿੰਨ ਸੀਟੀਆਂ ਦੇ ਵਿੱਚ ਸਾਡੇ ਚਾਵਲ ਬਣ ਕੇ ਤਿਆਰ ਹੋ ਜਾਣੇ। ਹਾਂਜੀ, ਤਿੰਨ ਸੀਟੀਆਂ ਵੱਜ ਗਈਆਂ, ਆਪਾਂ ਗੈਸ ਨੂੰ ਕਰਦੇ ਹਾਂ ਬੰਦ। ਹੁਣ ਜਦੋਂ ਤੱਕ ਪੂਰੀ ਤਰ੍ਹਾਂ ਕੁੱਕਰ ਦੀ ਹਵਾ ਨਿਕਲ ਨਹੀਂ ਜਾਂਦੀ, ਉਦੋਂ ਤੱਕ ਆਪਾਂ ਨੇ ਕੁੱਕਰ ਨੂੰ ਖੋਲ੍ਹਣਾ ਨਹੀਂ। ਹਾਂਜੀ, ਹੁਣ ਆਪਾਂ ਸੀਟੀ ਚੱਕ ਕੇ ਦੇਖਿਆ, ਹਵਾ ਵਿੱਚ ਤੇ ਪੂਰੀ ਤਰ੍ਹਾਂ ਨਿਕਲ ਗਈ। ਅਤੇ ਹੁਣ ਆਪਾਂ ਦੇਖਦੇ ਹਾਂ ਚਾਵਲਾਂ ਨੂੰ। ਆਹ ਦੇਖੋ, ਜਿਹੜੇ ਸਾਡੇ ਚਾਵਲ ਆ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਅਤੇ ਕੱਲਾ ਕੱਲਾ ਜਿਹੜਾ ਸਾਡਾ ਚਾਵਲ ਬਣ ਕੇ ਤਿਆਰ ਹੋ ਗਿਆ। ਦੇਖਣ ਵਿੱਚ ਕਿੰਨੇ ਖੂਬਸੂਰਤ ਲੱਗ ਰਿਹਾ ਅਤੇ ਖਾਣ ਵਿੱਚ ਵੀ ਇਹ ਬਹੁਤ ਸਵਾਦ ਤਿਆਰ ਹੁੰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਪਾਵਾਂਗੇ ਆਪਾਂ ਵਿੱਚ ਹਰਾ ਧਨੀਆ, ਬਰੀਕ ਕੱਟਿਆ ਹੋਇਆ ਹਰਾ ਧਨੀਆ ਆਪਾਂ ਨੇ ਪਾ ਦੇਣਾ। ਇਹਦੇ ਨਾਲ ਜਿਹੜੇ ਚਾਵਲਾਂ ਦਾ ਸਵਾਦ ਆ ਹੋਰ ਵੀ ਜ਼ਿਆਦਾ ਵੱਧ ਜਾਂਦਾ ਅਤੇ ਦੇਖਣ ਵਿੱਚ ਵੀ ਬਹੁਤ ਹੀ ਵਧੀਆ ਲੱਗਦੇ ਆ। ਆਪਾਂ ਨੇ ਸਿਰਫ ਨਮਕ, ਦੋ ਚੁਟਕੀ ਹਲਦੀ ਪਾ ਕੇ ਇਹ ਜਿਹੜੇ ਚਾਵਲ ਬਣਾਏ ਆ ਅਤੇ ਬਹੁਤ ਛੇਤੀ ਇਹ ਬਣਾ ਕੇ ਅਸੀਂ ਤਿਆਰ ਕਰ ਲਏ। ਹਾਂਜੀ, ਹੁਣ ਅਸੀਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ, ਚਾਵਲ ਕੱਲਾ ਕੱਲਾ ਚਾਵਲ ਪਿਆ ਅਤੇ ਮਟਰਾਂ ਦੇ ਦਾਣੇ ਜਿਹੜੇ ਬਿਲਕੁਲ ਬਣ ਕੇ ਤਿਆਰ ਹੋ ਗਏ। ਪਲੇਟ ਸਾਜੀ ਐਨ ਸੱਜ ਕੇ ਤਿਆਰ ਹੋ ਗਈ। ਦੇਖਣ ਵਿੱਚ ਇੰਨਾ ਵਧੀਆ ਲੱਗ ਰਿਹਾ ਅਤੇ ਖਾਣ ਵਿੱਚ ਵੀ ਇਹ ਚਾਵਲ ਬਹੁਤ ਸਵਾਦ ਤਿਆਰ ਹੁੰਦੇ ਆ। ਅਤੇ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਅਤੇ ਸ਼ੇਅਰ ਵੀ ਕਰ ਦਿਆ ਕਰੋ। ਅਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।